ਤਾਂ ਕੀ ਨਾਂ ਤੁਹਾਡਾ ਜੀ?
ਏਐਸਆਈ ਵਿਜੇ ਕੁਮਾਰ ਜੀ।
ਵਿਜੇ ਕੁਮਾਰ ਜੀ, ਕੀ ਘਟਨਾ ਹੋਈ ਯਾਰ?
ਰਾਤ ਸਾਨੂੰ ਕੋਲ ਆਈ ਇੱਕ ਜੀ ਤੋਂ ਬਾਰਾਂ ਦੀ ਤੇ ਡੱਬੀ ਬਾਜ਼ਾਰ ਦੇ ਨਾਲ ਗਿਰਧਾਰੀ ਦੀਆਂ ਕਿਤਾਬਾਂ ਦੇ ਸਾਹਮਣੇ
ਹੂੰ ਹੂੰ
ਵਰਨਾ ਕਾਰ ਦਾ, ਤੇ ਅਸੀਂ ਮੌਕੇ ਤੇ ਪਹੁੰਚੇ ਤੇ ਬੰਦੇ ਸੀਗੇ ਜੀ, ਚੰਡੀਗੜ੍ਹ ਵੱਲੋਂ ਆ ਰਹੇ ਸੀਗੇ ਜੀ, ਇੱਥੇ ਇਹਨਾਂ ਦੇ ਵੱਜੀ ਕਾਰ।
ਹੂੰ ਕਿੱਥੇ ਕਿੱਥੇ ਦੇ ਬੰਦੇ ਦੱਸੇ ਯਾਰ ਇਹ?
ਇਹ ਬੰਦੇ ਬੰਬਾਂ ਦੇ ਦੱਸਦੇ
ਵੀ ਠੀਕ
ਠੀਕ ਸੀਗੇ।
ਤੇ ਸੱਟਾਂ ਲੱਗੀਆਂ ਜਾਂ ਠੀਕ ਆ?
ਸੱਟਾਂ ਮਾੜੀ ਮੋਟੀਆਂ ਲੱਗੀਆਂ ਜੀ, ਮਾਮੂਲੀ ਸੱਟਾਂ ਜੀ।
ਕਿਹੜੀ ਦੁਕਾਨਦਾਰ ਤੇ ਲੱਗਿਆ ਉਹਨਾਂ ਨੂੰ ਸੂਚਨਾ ਦਿੱਤੀ?
ਹਾਂਜੀ,
ਜਿਹਦੀ ਦੁਕਾਨ 'ਚ ਗੱਡੀ ਵੜੀ ਸੂਚਨਾ ਦਿੱਤੀ ਉਹਨਾਂ ਨੂੰ?
ਇਹ ਓਮਕਾਰ ਜੁਐਲਰੀ ਜੀ,
ਇਹ ਗੱਡੀ ਦੇਖਣ ਨੂੰ ਕਿਸ ਤਰ੍ਹਾਂ ਦੀ, ਰੋਂਗ ਸਾਈਡ ਵੜੀ ਹੋਈ ਹੈ?
ਰੋਂਗ ਸਾਈਡ ਜੀ।
ਇਹ ਨੁਕਸਾਨ ਕਿੰਨਾ ਕੁ ਹੋਇਆ ਲੱਗਦਾ ਵਾ?
ਨੁਕਸਾਨ ਗੱਡੀ ਦਾ ਵੀ ਨੁਕਸਾਨ ਹੈ ਜੀ, ਅੰਦਰ ਉਹਦਾ ਸ਼ਟਰ ਦਾ ਨੁਕਸਾਨ ਹੈ, ਸ਼ੀਸ਼ੇ ਸ਼ੂਸ਼ੇ ਫੁੱਟ ਕੇ ਅੰਦਰ ਨੇ।
ਇਹ ਕੁਛ ਇਹ ਵੀ ਪਤਾ ਲੱਗੇ ਪਿੱਛੋਂ ਵੀ ਕਿਸੇ ਚੀਜ਼ 'ਚ ਵੱਜ ਕੇ ਆਈ ਹੈ ਗੱਡੀ ਇਹ?
ਨਹੀਂ, ਇਹ ਤਾਂ ਨਹੀਂ ਪਤਾ ਜੀ।
ਜਿਵੇਂ ਉਰੇ ਇੱਕ ਚਾਂਪ ਵਾਲਾ ਕਾਊਂਟਰ ਕਾਊਂਟਰ ਚੱਕਿਆ ਕਹਿੰਦਾ।
ਉਹ ਕਾਊਂਟਰ ਨਹੀਂ ਚੱਕਿਆ ਜੀ, ਉਹ ਟੇਬਲ ਸੀ ਪਿਆ ਕੋਈ, ਟੇਬਲ ਚੱਕਿਆ ਜੀ।
ਅੱਛਾ, ਠੀਕ ਹੈ। ਕੀ ਨਾਂ ਜੀ?
ਹਾਂ, ਮੇਰਾ ਨਾਮ ਪ੍ਰਕਾਸ਼ ਚੰਦਰ ਵਰਮਾ ਜੀ।
ਕਾਹਦੀ ਦੁਕਾਨ ਆ ਆਪਣੀ?
ਆਪਣੀ ਓਂਕਾਰ ਜੁਐਲਰਸ ਹੈ ਜੀ, ਸੁਨਿਆਰੇ ਕੰਮ ਦੀ ਦੁਕਾਨ ਆ ਸਮਰਾਲੇ।
ਕੀ ਘਟਨਾ ਕੀ ਹੋਈ ਆ?
ਘਟਨਾ ਹੈ ਜੀ, ਰਾਤ ਸਾਢੇ ਗਿਆਰਾਂ ਵਜੇ ਦੇ ਕਰੀਬ ਸਾਨੂੰ ਫੋਨ ਆਇਆ ਵੀ ਇੱਕ ਤੇਜ਼ ਰਫ਼ਤਾਰ ਗੱਡੀ ਨੇ ਸਾਡੀ ਦੁਕਾਨ ਦੇ ਸ਼ਟਰ ਦੇ ਵਿੱਚ ਆ ਕੇ ਵੱਜੀ ਹੈ ਅਤੇ ਉਹਦੇ ਵਿੱਚ ਤਿੰਨ ਬੰਦੇ ਸੀਗੇ ਜਿਹੜੇ ਬੈਠੇ ਸੀਗੇ, ਇੱਕ ਗੱਡੀ ਚਲਾ ਰਿਹਾ ਸੀਗਾ ਅਤੇ ਸਾਡੀ ਦੁਕਾਨ ਦਾ ਅੰਦਰੋਂ ਖਾਸਾ ਨੁਕਸਾਨ ਹੋਇਆ ਇਹਦੇ ਨਾਲ।
ਹੂੰ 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 ਹੂੰ
ਸ਼ਟਰ ਸਾਡਾ ਸਾਰਾ ਹੀ ਖਤਮ ਹੋ ਗਿਆ ਅਤੇ ਅੰਦਰ ਜਿਹੜਾ ਸਾਡਾ ਸ਼ੀਸ਼ੇ ਲੱਗੇ ਹੋਏ ਸੀਗੇ, ਕਾਊਂਟਰ ਸੀਗਾ ਲੱਕੜ ਦਾ, ਅਤੇ ਉਹ ਸਾਰੇ ਸ਼ੀਸ਼ੇ ਟੁੱਟ ਗਏ ਨੇ, ਕਾਊਂਟਰ ਵੀ ਸਾਡਾ ਟੁੱਟ ਗਿਆ।
ਹੂੰ
ਠੀਕ ਹੈ ਜੀ, ਕਾਫੀ ਇਹ 'ਚ ਨੁਕਸਾਨ ਹੋਇਆ ਅਤੇ ਇਹਦੇ ਨਾਲ ਸਾਡੀ ਘੱਟੋ ਘੱਟ ਨਹੀਂ ਤਾਂ ਪੰਜ ਤੋਂ ਸੱਤ ਦਿਨ ਦੀ ਜਿਹੜੀ ਦੁਕਾਨਦਾਰੀ ਆ ਉਹ ਵੀ ਪ੍ਰਭਾਵਿਤ ਹੋ ਰਹੀ ਹੈ।
ਹੂੰ
ਠੀਕ ਹੈ, ਅਤੇ ਬਾਕੀ
ਤੁਹਾਡੀ ਗੱਲ ਇਹਨੂੰ ਲੈ ਕੇ ਗੱਲ ਹੋਈ ਕਿਸੇ ਨਾਲ?
ਹਾਂਜੀ
ਗੱਲ ਹੋਈ ਕਿਸੇ ਨਾਲ ਇਹਦੇ ਨਾਲ ਪੁਲਿਸ ਅਧਿਕਾਰੀ ਨਾਲ?
ਹਾਂਜੀ ਉਹਨਾਂ ਦੇ ਪਰਿਵਾਰ ਦੇ ਬੰਦੇ ਆਏ ਨੇ ਜੀ, ਜਿਨ੍ਹਾਂ ਨਾਲ ਲੜਕਿਆਂ ਦੇ ਨਾਲ ਐਕਸੀਡੈਂਟ ਹੋਇਆ, ਅਤੇ ਉਹ ਇੱਥੇ ਨੇ ਅਤੇ ਉਹ ਕਹਿ ਰਹੇ ਨੇ ਕਿ ਵੀ ਜੋ ਸਾਡਾ ਖਰਚਾ ਆਇਆ ਆਊਗਾ, ਇਹਦਾ ਨੁਕਸਾਨ ਹੋਇਆ, ਉਹ ਸਾਰਾ ਭਰਨਗੇ।
ਹੂੰ ਹੂੰ
ਕਿੰਨਾ ਕੁ ਨੁਕਸਾਨ ਹੋਇਆ, ਐਸਟੀਮੇਟ ਕਿੰਨਾ ਕੁ?
ਨੁਕਸਾਨ ਵੀਰ ਜੀ ਇੱਦਾਂ ਹੈ ਕਿ ਰਿਪੇ ਜੋ ਵੀ ਨਵਾਂ ਸਮਾਨ ਲੱਗਣਾ, ਸ਼ਟਰ ਲੱਗਣਾ ਅਤੇ ਰਿਪੇਅਰ ਵਰਕ ਹੋਣਾ ਹੈ, ਜੋ ਵੀ ਹੋਣਾ, ਪਲੱਸ ਜੋ ਸਾਡੀ ਦੁਕਾਨਦਾਰੀ ਪ੍ਰਭਾਵਿਤ ਹੋ ਰਹੀ ਹੈ, ਸਾਡਾ ਘੱਟੋ ਘੱਟ ਚਾਰ ਤੋਂ ਪੰਜ ਲੱਖ ਦਾ ਖਰਚਾ ਹੈਗਾ ਇਹਦੇ ਵਿੱਚ।
ਇਹ ਕਾਰਨ ਕੀ ਲੱਗਦਾ, ਗੱਡੀ ਕਿਉਂ ਲੱਗੀ ਆ?
ਗੱਡੀ ਇੱਦਾਂ ਹੈ ਜੀ, ਜਿਹੜੇ ਬੰਦੇ ਗੱਡੀ ਚਲਾ ਰਹੇ ਸੀਗੇ ਉਹ ਉਹਨਾਂ ਦੇ ਜਿਸ ਤਰ੍ਹਾਂ ਕਿ ਸਾਨੂੰ ਉਮੀਦ ਆ ਵੀ ਉਹ ਸ਼ਰਾਬ ਪੀਤੀ ਹੋਈ ਸੀਗੀ। ਠੀਕ ਹੈ ਜੀ, ਸਮੈਲ ਆ ਰਹੀ ਸੀਗੀ ਉਹਨਾਂ ਤੋਂ ਅਤੇ ਉਹ ਨਸ਼ੇ ਦੇ ਵਿੱਚ ਸੀਗੇ, ਜਿਸ ਕਰਕੇ ਇਹ ਐਕਸੀਡੈਂਟ ਹੋਇਆ ਇਹ।
ਠੀਕ ਹੈ।